Rajvir Jawanda ਦਾ ਅੱਜ ਅੰਤਿਮ ਸੰਸਕਾਰ ਹੋਣ ਵਾਲਾ ਹੈ, ਜਿੱਥੇ ਕਿ ਹੁਣ ਬੇਹੱਦ ਹੀ ਘਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਜੱਦੀ ਪਿੰਡ ਪੋਨਾ ਦੇ ਵਿੱਚ ਇਹ ਅੰਤਿਮ ਰਸਮਾਂ ਹੋਣ ਵਾਲੀਆਂ ਨੇ। ਗਿਆਰਾਂ ਵਜੇ ਦੇ ਕਰੀਬ ਇਹ ਅੰਤਿਮ ਸੰਸਕਾਰ ਜਿਹੜਾ Rajvir Jawanda ਦਾ ਹੋਵੇਗਾ। ਘਰ ਦੇ ਕੋਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਦੀ ਜਿਹੜੀ ਗਰਾਊਂਡ ਹੈ, ਉਸ ਦੇ ਵਿੱਚ ਇਹ ਅੰਤਿਮ ਸੰਸਕਾਰ ਹੋਣ ਵਾਲਾ ਹੈ। ਅ, ਨਾਲ ਦੀ ਨਾਲ ਇਹ ਘਰ ਤੋਂ ਲਾਈਵ ਤਸਵੀਰਾਂ ਜਿਹੜੀਆਂ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਜਿਸ ਤਰੀਕੇ ਦੇ ਹਾਲਾਤ ਉੱਥੇ ਦੇ ਬਣੇ ਨੇ, ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਨੇ, ਕੀ ਹਾਲਾਤ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਘਰ ਤੋਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਉੱਥੇ ਦੀ ਸਥਿਤੀ ਬਣੀ ਹੋਈ ਹੈ। ਖੁੱਲੇ ਮੈਦਾਨ ਦੇ ਵਿੱਚ ਅੱਜ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਹੋਣ ਵਾਲਾ ਹੈ। ਤੁਸੀਂ ਇਹ ਤਸਵੀਰਾਂ ਵੀ ਜਿਹੜੀਆਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅ, ਘਰ ਦੇ ਵਿੱਚ ਸੱਥਰ ਨੇ, ਸੋਗ ਦੀ ਲਹਿਰ ਹੈ, ਹਰ ਪਾਸੇ ਬਹੁਤ ਚੁੱਪੀ ਜਿਹੜੀ ਆ ਛਾਈ ਹੋਈ ਦਿਖਾਈ ਦੇ ਰਹੀ ਹੈ। Rajvir Jawanda ਦਾ ਅੱਜ ਅੰਤਿਮ ਸੰਸਕਾਰ ਹੋਣ ਵਾਲਾ ਹੈ, ਜਿੱਥੇ ਕਿ ਹੁਣ ਬੇਹੱਦ ਹੀ ਘਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਜੱਦੀ ਪਿੰਡ ਪੋਨਾ ਦੇ ਵਿੱਚ ਇਹ ਅੰਤਿਮ ਰਸਮਾਂ ਹੋਣ ਵਾਲੀਆਂ ਨੇ। ਗਿਆਰਾਂ ਵਜੇ ਦੇ ਕਰੀਬ ਇਹ ਅੰਤਿਮ ਸੰਸਕਾਰ ਜਿਹੜਾ Rajvir Jawanda ਦਾ ਹੋਵੇਗਾ। ਘਰ ਦੇ ਕੋਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਦੀ ਜਿਹੜੀ ਗਰਾਊਂਡ ਹੈ, ਉਸ ਦੇ ਵਿੱਚ ਇਹ ਅੰਤਿਮ ਸੰਸਕਾਰ ਹੋਣ ਵਾਲਾ ਹੈ। ਅ, ਨਾਲ ਦੀ ਨਾਲ ਇਹ ਘਰ ਤੋਂ ਲਾਈਵ ਤਸਵੀਰਾਂ ਜਿਹੜੀਆਂ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਜਿਸ ਤਰੀਕੇ ਦੇ ਹਾਲਾਤ ਉੱਥੇ ਦੇ ਬਣੇ ਨੇ, ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਨੇ, ਕੀ ਹਾਲਾਤ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਘਰ ਤੋਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਉੱਥੇ ਦੀ ਸਥਿਤੀ ਬਣੀ ਹੋਈ ਹੈ। ਖੁੱਲੇ ਮੈਦਾਨ ਦੇ ਵਿੱਚ ਅੱਜ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਹੋਣ ਵਾਲਾ ਹੈ। ਤੁਸੀਂ ਇਹ ਤਸਵੀਰਾਂ ਵੀ ਜਿਹੜੀਆਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅ, ਘਰ ਦੇ ਵਿੱਚ ਸੱਥਰ ਨੇ, ਸੋਗ ਦੀ ਲਹਿਰ ਹੈ, ਹਰ ਪਾਸੇ ਬਹੁਤ ਚੁੱਪੀ ਜਿਹੜੀ ਆ ਛਾਈ ਹੋਈ ਦਿਖਾਈ ਦੇ ਰਹੀ ਹੈ। Rajvir Jawanda ਦਾ ਅੱਜ ਅੰਤਿਮ ਸੰਸਕਾਰ ਹੋਣ ਵਾਲਾ ਹੈ, ਜਿੱਥੇ ਕਿ ਹੁਣ ਬੇਹੱਦ ਹੀ ਘਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਜੱਦੀ ਪਿੰਡ ਪੋਨਾ ਦੇ ਵਿੱਚ ਇਹ ਅੰਤਿਮ ਰਸਮਾਂ ਹੋਣ ਵਾਲੀਆਂ ਨੇ। ਗਿਆਰਾਂ ਵਜੇ ਦੇ ਕਰੀਬ ਇਹ ਅੰਤਿਮ ਸੰਸਕਾਰ ਜਿਹੜਾ Rajvir Jawanda ਦਾ ਹੋਵੇਗਾ। ਘਰ ਦੇ ਕੋਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਦੀ ਜਿਹੜੀ ਗਰਾਊਂਡ ਹੈ, ਉਸ ਦੇ ਵਿੱਚ ਇਹ ਅੰਤਿਮ ਸੰਸਕਾਰ ਹੋਣ ਵਾਲਾ ਹੈ। ਅ, ਨਾਲ ਦੀ ਨਾਲ ਇਹ ਘਰ ਤੋਂ ਲਾਈਵ ਤਸਵੀਰਾਂ ਜਿਹੜੀਆਂ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਜਿਸ ਤਰੀਕੇ ਦੇ ਹਾਲਾਤ ਉੱਥੇ ਦੇ ਬਣੇ ਨੇ, ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਨੇ, ਕੀ ਹਾਲਾਤ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਘਰ ਤੋਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਉੱਥੇ ਦੀ ਸਥਿਤੀ ਬਣੀ ਹੋਈ ਹੈ। ਖੁੱਲੇ ਮੈਦਾਨ ਦੇ ਵਿੱਚ ਅੱਜ Rajvir Jawanda ਦਾ ਅੰਤਿਮ ਸੰਸਕਾਰ ਜੋ ਹੈ ਹੋਣ ਵਾਲਾ ਹੈ। ਤੁਸੀਂ ਇਹ ਤਸਵੀਰਾਂ ਵੀ ਜਿਹੜੀਆਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅ, ਘਰ ਦੇ ਵਿੱਚ ਸੱਥਰ ਨੇ, ਸੋਗ ਦੀ ਲਹਿਰ ਹੈ, ਹਰ ਪਾਸੇ ਬਹੁਤ ਚੁੱਪੀ ਜਿਹੜੀ ਆ ਛਾਈ ਹੋਈ ਦਿਖਾਈ ਦੇ ਰਹੀ ਹੈ।